ਗਊ ਰੱਖਿਆ ਦੇ ਨਾਂ ਤੇ ਗੁੰਡਾਗਰਦੀ ਕਰਨ ਦੇ ਇਲਜ਼ਾਮਾਂ ਵਿੱਚ ਘਿਰੇ ਗਊ ਰੱਖਿਆ ਦਲ ਦੇ ਮੁਖੀ Satish Kumar ਨੂੰ ਪਟਿਆਲਾ ਦੀ ਅਦਾਲਤ ਨੇ ਇੱਕ ਦਿਨ ਦੇ ਪੁਲਿਸ ਰਿਮਾਂਡ ਤੇ ਭੇਜ ਦਿੱਤਾ ਹੈ। ਕਰੀਬ ਪੰਦਰਾਂ ਦਿਨਾਂ ਤੋਂ ਫਰਾਰ Satish Kumar ਨੂੰ ਪੰਜਾਬ ਪੁਲਿਸ ਨੇ ਦੇਰ ਰਾਤ ਵਰਿੰਦਾਵਨ ਤੋਂ ਗ੍ਰਿਫਤਾਰ ਕੀਤਾ ਸੀ। ਸਤੀਸ਼ ਦੇ ਖਿਲਾਫ ਗਊ ਰੱਖਿਆ ਦੇ ਨਾਂ ਤੇ ਦੰਗੇ ਭੜਕਾਉਣ, ਉਗਰਾਹੀ ਅਤੇ ਬਦਫੈਲੀ ਸਮੇਤ ਕਈ ਮਾਮਲਿਆਂ ਵਿੱਚ ਕੇਸ ਦਰਜ ਕੀਤੇ ਗਏ ਸਨ। ਪੁਲਿਸ ਵੱਲੋਂ ਜਲਦ ਹੀ ਉਹਨਾਂ ਹਥਿਆਰਾਂ ਨੂੰ ਵੀ ਜ਼ਬਤ ਕੀਤਾ ਜਾਵੇਗਾ ਜਿਨ੍ਹਾਂ ਦੀ ਵਰਤੋਂ ਸਤੀਸ਼ ਅਤੇ ਉਸਦੇ ਸਾਥੀ ਕਰਦੇ ਸਨ।
ਸਰ, ਇਹਨਾਂ ਨੂੰ ਕਿੱਥੇ ਪੇਸ਼ ਕੀਤਾ ਗਿਆ ਤੇ ਕੀ ਇਹਨਾਂ ਨੂੰ ਕਾਰਵਾਈ, ਕੀ ਹੁਕਮ ਆਏ ਨੇ ਜੱਜ ਸਾਹਿਬ ਦੇ?
ਅਸੀਂ ਡਿਊਟੀ ਮਿਨਿਸਟਰ ਸਾਹਿਬ ਦੇ ਜਿਹੜਾ ਪ੍ਰੀਤਮਾ ਮਹਾਜਨ ਜੀ, ਉਹਨਾਂ ਦੇ ਪੇਸ਼ ਕੀਤਾ ਸੀਗਾ, ਇੱਕ ਦਿਨ ਦਾ ਜਿਹੜਾ ਪੁਲਿਸ ਰਿਮਾਂਡ ਮਿਲਿਆ ਤੇ ਹੁਣ ਅਸੀਂ ਜਿਹੜੀ ਵੈਪਨ ਵੂਪਨ ਜਿਹੜੇ ਯੂਜ਼ ਕਰਦੇ ਆ, ਉਹ ਅਸੀਂ ਰਿਕਵਰ ਕਰਾਉਣੇ ਆ।
ਗ੍ਰਿਫਤਾਰੀ ਤੋਂ ਬਾਅਦ Satish Kumar ਨੇ ਇਲਜ਼ਾਮ ਲਾਏ ਕਿ ਸਰਕਾਰ ਇਹ ਸਭ ਕੁਝ ਚੋਣਾਂ ਦੇ ਵਿੱਚ ਲਾਹਾ ਲੈਣ ਦੇ ਮਕਸਦ ਨਾਲ ਕਰ ਰਹੀ ਹੈ।
ਬਾਦਲ ਸਰਕਾਰ ਮੁਰਦਾਬਾਦ। ਇਸ ਸਰਕਾਰ ਨੇ ਬਹੁਤ ਹੀ ਇੱਕ ਵੱਡੇ ਪੱਧਰ ਤੇ ਗਊ ਹੱਤਿਆ ਕਰਵਾਉਣ ਵਾਸਤੇ ਵੋਟਾਂ ਦੀ ਰਾਜਨੀਤੀ ਕਰਕੇ ਸਾਡੇ ਗਊ ਭਗਤਾਂ ਤੇ ਗਊ ਰਕਸ਼ਕਾਂ ਤੇ ਇਹੋ ਜਿਹੇ ਗੰਦੇ ਗੰਦੇ ਇਲਜ਼ਾਮ ਲਗਾ ਕੇ ਅੰਦਰ ਕਰਨ ਕਰਕੇ ਜੇਲ੍ਹਾਂ 'ਚ ਭੇਜ ਕੇ ਇਹ ਗਊ ਹੱਤਿਆ ਕਰਵਾਉਣਾ ਚਾਹੁੰਦੇ ਆ। ਮੈਂ ਇਹਦੀ ਕੜੇ ਸ਼ਬਦਾਂ 'ਚ ਨਿੰਦਾ ਕਰਦਾ ਸਰਕਾਰ ਨੂੰ।
ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ ਗਊ ਰੱਖਿਆ ਦੇ ਨਾਂ ਤੇ ਗੁੰਡਾਗਰਦੀ ਕਰਨ ਵਾਲਿਆਂ ਖਿਲਾਫ ਦਿੱਤੇ ਬਿਆਨ ਤੋਂ ਬਾਅਦ ਪੰਜਾਬ ਪੁਲਿਸ ਨੇ Satish Kumar ਦੇ ਖਿਲਾਫ ਕੇਸ ਦਰਜ ਕੀਤਾ ਸੀ। ਪਰ ਸਹਾਰਨਪੁਰ ਅਤੇ ਉੱਤਰ ਪ੍ਰਦੇਸ਼ ਦੇ ਨੌਜਵਾਨਾਂ ਵੱਲੋਂ ਬਦਫੈਲੀ ਦੇ ਲਾਏ ਇਲਜ਼ਾਮਾਂ ਤੋਂ ਬਾਅਦ Satish Kumar ਨੂੰ ਗ੍ਰਿਫਤਾਰ ਕੀਤਾ ਗਿਆ।